Punjabi film ਇਤਿਹਾਸ ਦੇ ਵਿੱਚ ਪਹਿਲੀ ਵਾਰ ਦੋ ਲੈਜੈਂਡ ਹੋਣ ਜਾ ਰਹੇ ਨੇ ਇਕੱਠੇ। ਦੋਨਾਂ ਲੈਜੈਂਡਾਂ ਦੇ ਨੇ ਫੈਨ ਨੇ ਕੱਟੜ। Punjabi ਫਿਲਮ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਣ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਸੋ ਜਿਸ ਤਰ੍ਹਾਂ ਮੈਂ ਪਹਿਲੋਂ ਗੱਲ ਕੀਤੀ ਕਿ punjabi ਫਿਲਮ ਇਤਿਹਾਸ ਦੇ ਵਿੱਚ ਪਹਿਲੀ ਵਾਰ ਦੋ ਲੈਜੈਂਡ ਇਕੱਠੇ ਆ ਰਹੇ ਨੇ। ਸੋ ਜਦੋਂ ਦੀਆਂ ਫਿਲਮਾਂ ਸ਼ੁਰੂ ਹੋਈਆਂ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਜੇ ਆਪਾਂ ਫਿਲਮਾਂ ਦੀ ਗੱਲ ਕਰੀਏ ਕਿ ਪਹਿਲੀ ਵਾਰ ਅਜਿਹਾ ਹੋਣ ਜਾ ਰਿਹਾ ਕਿ punjabi ਫਿਲਮਾਂ ਦੇ ਵਿੱਚ ਪਹਿਲੀ ਵਾਰ ਦੋ ਲੈਜੈਂਡ ਇਕੱਠੇ ਆ ਰਹੇ ਨੇ। ਪਹਿਲੇ ਲੈਜੈਂਡ ਦਾ ਨਾਮ ਹੈ Guggu Gill ਤੇ ਦੂਜੇ ਲੈਜੈਂਡ ਦਾ ਨਾਮ ਹੈ Babbu Maan। ਜੀ ਹਾਂ, ਬਿਲਕੁਲ ਸਹੀ ਸੁਣਿਆ, ਪਹਿਲੀ ਵਾਰ ਇਹ ਦੋਨੇ ਲੈਜੈਂਡ ਇਕੱਠੇ ਇੱਕ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਔਰ ਫਿਲਮ ਦਾ ਨਾਮ ਹੈ ਸ਼ੌਂਕੀ ਸਰਦਾਰ। ਸੋ ਜਿਸ ਤਰ੍ਹਾਂ ਮੈਂ ਪਹਿਲੋਂ ਗੱਲ ਕੀਤੀ ਕਿ ਜਦੋਂ ਦੀਆਂ ਫਿਲਮਾਂ ਸ਼ੁਰੂ ਹੋਈਆਂ ਨੇ, ਮਤਲਬ ਕਿ ਰੰਗੀਨ ਦੌਰ ਦੀਆਂ ਫਿਲਮਾਂ ਸ਼ੁਰੂ ਹੋਈਆਂ ਨੇ, ਜਾਂ ਫਿਰ Babbu Maan ਨੇ ਕੰਮ ਕਰਨਾ ਸ਼ੁਰੂ ਕੀਤਾ ਹੈ ਜਾਂ ਫਿਰ Guggu Gill ਨੇ ਕੰਮ ਕਰਨਾ ਸ਼ੁਰੂ ਕੀਤਾ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਕਦੀ ਵੀ ਇਹ ਇਕੱਠੇ ਫਿਲਮ ਦੇ ਵਿੱਚ ਨਜ਼ਰ ਨਹੀਂ ਆਏ। ਪਰ ਹੁਣ ਪਹਿਲੀ ਵਾਰ ਅਜਿਹਾ ਹੋਣ ਜਾ ਰਿਹਾ ਹੈ ਕਿ ਇਹ ਦੋਨੇ ਲੈਜੈਂਡ ਕਲਾਕਾਰ ਇਕੱਠੇ ਨਜ਼ਰ ਆਉਣ ਵਾਲੇ ਨੇ। ਫਿਲਮ ਦਾ ਨਾਮ ਹੈ ਸ਼ੌਂਕੀ ਸਰਦਾਰ, Guggu Gill ਔਰ Babbu Maan। ਮੈਨੂੰ ਲੱਗਦਾ ਹੈ ਕਿ ਇਸ ਤੋਂ ਵਧੀਆ ਕੰਬੀਨੇਸ਼ਨ ਹੋ ਨਹੀਂ ਸਕਦਾ, ਕਿਉਂਕਿ ਜੇ ਇਸ ਤੋਂ ਪਹਿਲਾਂ ਝਾਤ ਮਾਰੀਏ ਤਾਂ Guggu Gill ਤੇ ਯੋਗਰਾਜ ਦੀ ਵੇਟ ਹੁੰਦੀ ਸੀ ਕਿ ਕਦੋਂ ਦੋਨੇ ਲੈਜੈਂਡ ਇਕੱਠੇ ਹੋਣ, ਪਰ ਹੁਣ ਸਮਾਂ ਬਦਲ ਗਿਆ ਹੈ। ਕਿਉਂਕਿ ਜੇ ਥੋੜ੍ਹੀ ਪਿਛਲੇ ਸਮੇਂ ਵੱਲ ਝਾਤ ਮਾਰੀਏ ਤਾਂ Babbu Maan ਕਾਫੀ ਫਿਲਮਾਂ ਜਿਹੜੀਆਂ ਉਹ ਛੱਡ ਚੁੱਕੇ ਸੀ, ਫਿਲਮਾਂ ਨਹੀਂ ਕਰਦੇ ਪਏ ਸੀ, ਪਰ ਹੁਣ ਬੈਕ ਟੂ ਬੈਕ ਫਿਲਮਾਂ ਦੇ ਵੱਲ ਹੋ ਗਏ ਨੇ। ਸੋ Babbu Maan ਦੀ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਇਸ ਫਿਲਮ ਦੇ ਵਿੱਚ Guggu Gill ਨਜ਼ਰ ਆਉਣ ਵਾਲੇ ਨੇ। ਸੋ ਸਕਰੀਨ ਤੇ ਤੁਸੀਂ ਇੱਕ ਫੋਟੋ ਦੇਖ ਰਹੇ ਹੋਵੋਗੇ, ਜਿਸ ਫੋਟੋ ਦੇ ਵਿੱਚ ਤੁਸੀਂ ਦੋਨੇ ਇਕੱਠੇ ਬੈਠੇ ਜਿਹੜੇ ਨਜ਼ਰ ਆ ਰਹੇ ਨੇ, Guggu Gill ਔਰ Babbu Maan। ਸੋ ਮੈਨੂੰ ਲੱਗਦਾ ਕਿ ਦੋਨਾਂ ਦੇ ਫੈਨ ਜਿਹੜੇ ਧਾਕੜ ਫੈਨ ਨੇ, Guggu Gill ਦੀ ਤੋਰ ਦੇ ਬਹੁਤ ਫੈਨ ਨੇ, ਉਹਨਾਂ ਦੀ ਪਰਸਨੈਲਿਟੀ ਦੇ ਬੜੇ ਫੈਨ ਨੇ। ਔਰ ਜਿੱਥੇ Babbu Maan ਦੀ ਗੱਲ ਕਰੀਏ ਤਾਂ ਉੱਥੇ ਗਾਇਕੀ ਦੀ, ਉੱਥੇ ਲਿਖਣੀ ਦੀ ਗੱਲ, ਉੱਥੇ ਗੀਤਕਾਰੀ ਦੀ ਗੱਲ, ਉੱਥੇ ਮਿਊਜ਼ਿਕ ਦੀ ਗੱਲ ਪਿੱਛੇ ਨਹੀਂ ਰਹਿੰਦੀ, ਕਿਉਂਕਿ Babbu Maan ਦਾ ਜਿਹੜਾ ਸੰਗੀਤ ਹੈ, Babbu Maan ਦੇ ਜਿਹੜੇ ਕੱਟੜ ਫੈਨ ਨੇ, Babbu Maan ਦੀ ਗੀਤਕਾਰੀ ਹੈ ਬਹੁਤ ਪਸੰਦ ਕਰਦੇ ਨੇ। ਤੇ ਉੱਥੇ Guggu Gill ਦੀ ਜਿਹੜੇ ਤੋਰ ਦੇ ਫੈਨ ਨੇ, ਧਾਕੜ ਜਿਹੜੀ ਇੱਕ ਕੁੜਤੇ ਪਜਾਮੇ ਦੇ ਵਿੱਚ ਜੋ ਤੁਰਦੇ ਨੇ ਤਾਂ ਉਹਦੀ ਤੋਰ ਦੇ ਬਹੁਤ ਫੈਨ ਨੇ Guggu Gill ਦੀ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਇਹਨਾਂ ਦੋਵਾਂ ਦਾ ਕਿ ਇਕੱਠੇ ਨਜ਼ਰ ਆਉਣ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।